ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ ਇੱਕ ਫੰਡਾਮੈਂਟਲਜ਼ ਆਫ ਕੰਪਿਊਟਰ ਵਿੱਚ ਇਸ ਪਾਠ ਦੇ ਬਹੁ-ਪਸੰਦੀ ਪ੍ਰਸ਼ਨ, ਸਹੀ ਜਾਂ ਗਲਤ ਅਤੇ ਪੂਰੇ ਨਾਂ ਪੜ੍ਹਾਂਗੇ। ਤੇ ਦੱਸਣਾ ਚਾਹਾਂਗਾ ਕਿ ਦੋ ਹਜ਼ਾਰ ਪੱਚੀ ਛੱਬੀ ਸੈਸ਼ਨ ਤੋਂ ਜਿਹੜਾ Computer Science ਦਾ ਸਿਲੇਬਸ ਹੈ ਉਹ ਚੇਂਜ ਹੋ ਰਿਹਾ ਹੈ ਤੇ ਉਹਦੇ ਅਕੋਰਡਿੰਗਲੀ ਜਿਹੜੀ ਇਹ ਵੀਡੀਓ ਹੈ ਇਹ ਤਿਆਰ ਕੀਤੀ ਗਈ ਹੈ। ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੰਪਿਊਟਰ ਇੱਕ ਬਿਜਲੀ ਨਾਲ ਚੱਲਣ ਵਾਲੀ ਮਸ਼ੀਨ ਹੈ ਜਿਹੜੀ ਸਾਡੇ ਕੋਲ ਇਨਪੁਟ ਲੈਂਦੀ ਹੈ, ਉਹਦਾ ਜੋ ਵੀ ਪ੍ਰੋਸੈਸਿੰਗ ਹੈ, ਪ੍ਰੋਸੀਜਰ ਉਹਨੂੰ ਫੋਲੋ ਕਰਦੀ ਹੈ ਤੇ ਬਾਅਦ ਵਿੱਚ ਸਾਨੂੰ ਆਊਟਪੁੱਟ ਦਿੰਦੀ ਹੈ। ਤੇ ਆਓ ਅੱਗੇ ਦੇਖਦੇ ਹਾਂ।
ਬਹੁ-ਪਸੰਦੀ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਹੇਠਾਂ ਦਿੱਤੇ ਭਾਗਾਂ ਵਿੱਚੋਂ ਕਿਹੜਾ ਆਈ ਪੀ ਓ ਸਾਈਕਲ ਦਾ ਹਿੱਸਾ ਨਹੀਂ ਹੈ? ਇਸ ਦੇ ਆਪਸ਼ਨ ਨੇ processing, output unit, input unit ਜਾਂ ਸਪੀਡ। ਤੇ ਇਸ ਦਾ ਆਨਸਰ ਹੈ ਸਪੀਡ। ਆਈ ਪੀ ਓ ਬਾਰੇ ਦੱਸਣਾ ਚਾਹਾਂਗਾ ਕਿ ਆਈ ਪੀ ਓ ਦਾ ਮਤਲਬ ਹੁੰਦਾ ਹੈ ਇਨਪੁਟ, ਪ੍ਰੋਸੈਸਿੰਗ ਤੇ ਆਊਟਪੁੱਟ। ਠੀਕ, ਕੰਪਿਊਟਰ ਨੂੰ ਅਸੀਂ ਇਨਪੁਟ ਦਿੰਦੇ ਹਾਂ, ਉਸ ਤੋਂ ਬਾਅਦ ਪ੍ਰੋਸੈਸਿੰਗ ਹੁੰਦੀ ਹੈ ਤੇ ਬਾਅਦ ਚੋਂ ਸਾਨੂੰ ਆਊਟਪੁੱਟ ਮਿਲਦੀ ਹੈ। ਇਨਪੁਟ ਜਿਵੇਂ ਕਿ ਅਸੀਂ ਕੀਬੋਰਡ ਤੋਂ ਦਿੰਦੇ ਹਾਂ, ਪ੍ਰੋਸੈਸਿੰਗ ਸੀ ਪੀ ਯੂ ਕਰਦਾ ਹੈ ਤੇ ਆਊਟਪੁੱਟ ਸਾਨੂੰ ਮੋਨੀਟਰ ਦੇ ਸਾਹਮਣੇ ਨਜ਼ਰ ਆਉਂਦੀ ਹੈ। ਤੇ ਇਹਦੇ 'ਚ ਸਪੀਡ ਆਪਸ਼ਨ ਨਹੀਂ ਹੈ, ਸੋ ਆਨਸਰ ਹੋਵੇਗਾ ਸਪੀਡ। ਨੰਬਰ ਦੋ, ਹੇਠਾਂ ਦਿੱਤੇ ਵਿੱਚੋਂ ਕਿਹੜੀ ਕੰਪਿਊਟਰ ਦੀ ਵਿਸ਼ੇਸ਼ਤਾ ਨਹੀਂ ਹੈ? ਇਸ ਦੇ ਆਪਸ਼ਨ ਹੈ ਸ਼ੁੱਧਤਾ, ਕੋਈ ਆਈ ਕਿਊ ਨਹੀਂ, ਲਗਨ ਮੀਨਸ ਡਿਲੀਜੈਂਸ ਤੇ ਸਟੋਰੇਜ। ਤੇ ਇਸ ਦਾ ਆਨਸਰ ਹੈ ਕੋਈ ਆਈ ਕਿਊ ਨਹੀਂ, ਕਿਉਂਕਿ ਕੰਪਿਊਟਰ ਇੱਕ ਸ਼ੁੱਧ ਮਸ਼ੀਨ ਹੈ, ਹਮੇਸ਼ਾ ਐਕੂਰੇਟ ਰਿਜ਼ਲਟ ਦਿੰਦੀ ਹੈ ਜੇਕਰ ਅਸੀਂ ਸਹੀ ਇਨਪੁਟ ਦੇਵੀਏ। ਲਗਨ ਕਿ ਕੰਪਿਊਟਰ ਬਿਨਾਂ ਥੱਕੇ ਲੰਬੇ ਸਮੇਂ ਤੱਕ ਕੰਮ ਕਰ ਸਕਦਾ ਹੈ, ਇਹ ਵੀ ਕੰਪਿਊਟਰ ਦੀ ਵਿਸ਼ੇਸ਼ਤਾ ਹੈ। ਸਟੋਰੇਜ, ਕੰਪਿਊਟਰ 'ਚ ਬਹੁਤ ਜ਼ਿਆਦਾ ਡਾਟਾ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਹਾਂ, ਇਹ ਵੀ ਕੰਪਿਊਟਰ ਦੀ ਵਿਸ਼ੇਸ਼ਤਾ ਹੈ। ਫਿਰ ਬਚੀ ਕਿਹੜੀ? ਕੋਈ ਆਈ ਕਿਊ ਨਹੀਂ। ਕੰਪਿਊਟਰ ਕੋਲ ਕੋਈ ਆਈ ਕਿਊ ਨਹੀਂ ਹੁੰਦਾ, ਕੋਈ ਦਿਮਾਗ ਨਹੀਂ ਹੁੰਦਾ, ਕਿਉਂਕਿ ਕਿਉਂਕਿ ਕੰਪਿਊਟਰ ਇੱਕ ਮਸ਼ੀਨ ਹੈ। ਨੰਬਰ ਤਿੰਨ, ਕੰਪਿਊਟਰ ਸਿਸਟਮ ਦਾ ਕਿਹੜਾ ਹਿੱਸਾ ਕੰਪਿਊਟਰ 'ਤੇ ਗਣਨਾਵਾਂ ਕਰਨ ਅਤੇ ਲੋਜੀਕਲ ਆਪਰੇਸ਼ਨ ਕਰਨ ਲਈ ਜ਼ਿੰਮੇਵਾਰ ਹੈ? ਇਸ ਦੇ ਆਪਸ਼ਨ ਨੇ memory, A L U, control unit ਜਾਂ ਉਪਰੋਕਤ ਕੋਈ ਨਹੀਂ। ਤੇ ਇਸ ਦਾ ਆਨਸਰ ਹੈ A L U. A L U ਦਾ ਪੂਰਾ ਨਾਮ ਅਰਥਮੈਟਿਕ ਲੌਜਿਕ ਯੂਨਿਟ ਹੈ ਜਾਂ ਲੋਜੀਕਲ ਯੂਨਿਟ ਹੈ। ਕੰਪਿਊਟਰ ਦੇ ਅੰਦਰ ਜਿੰਨੇ ਵੀ ਗਣਿਤਕ ਗਣਨਾਵਾਂ, ਜਿਵੇਂ ਕਿ ਜਮ੍ਹਾਂ, ਘਟਾਓ, ਗੁਣਾ, ਭਾਗ ਤੇ ਲੋਜੀਕਲ ਆਪਰੇਸ਼ਨ, ਮਤਲਬ ਜਿਹੜੇ ਡਿਸੀਜਨ ਮੇਕਿੰਗ ਕੰਮਾਂ ਦੇ ਲਈ ਵਰਤੇ ਜਾਂਦੇ ਨੇ, ਜਿਹੜੇ ਸਹੀ ਜਾਂ ਗਲਤ ਉੱਤਰ ਦਿੰਦੇ ਨੇ, ਉਹਨਾਂ ਨੂੰ ਲੋਜੀਕਲ ਆਪਰੇਸ਼ਨ ਕਿਹਾ ਜਾਂਦਾ ਹੈ। ਸੋ ਇਹਦਾ ਆਨਸਰ ਹੈ A L U। ਤੇ A L U ਬਾਰੇ ਦੱਸਣਾ ਚਾਹਾਂਗਾ ਕਿ ਕੰਪਿਊਟਰ 'ਚ ਇੱਕ ਪਾਰਟ ਹੁੰਦਾ C P U, central processing unit. C P U ਦੇ ਅੰਦਰ A L U ਹੁੰਦਾ ਤੇ A L U ਜਿਹੜਾ ਹੈਗਾ ਉਹ ਸਾਰੇ ਗਣਿਤਕ ਅਤੇ ਲੋਜੀਕਲ ਕੰਮ ਕਰਦਾ ਹੈ।
ਕੰਪਿਊਟਰ ਦੀ ਕਿਹੜੀ ਮੈਮਰੀ ਨੂੰ C P U ਦੁਆਰਾ ਸਿੱਧੇ ਐਕਸੈਸ ਕੀਤਾ ਜਾ ਸਕਦਾ ਹੈ? ਇਸ ਦੇ ਆਪਸ਼ਨ ਨੇ primary memory, auxiliary memory, secondary memory ਜਾਂ C D oblique D V D। ਤੇ ਇਹਦਾ ਆਨਸਰ ਹੈ ਪ੍ਰਾਇਮਰੀ ਮੈਮਰੀ। ਜਿਹੜੇ ਪ੍ਰਾਇਮਰੀ ਮੈਮਰੀ ਹੈ, ਇਹਨੂੰ C P U ਸਿੱਧੇ ਐਕਸੈਸ ਕਰ ਸਕਦਾ ਹੈ, ਜਦਕਿ ਐਕਸਿਲਰੀ ਮੈਮਰੀ, C D D V D ਤੇ ਸੈਕੰਡਰੀ ਮੈਮਰੀ ਇਹ ਐਕਸਟਰਨਲ ਮੈਮਰੀਜ਼ ਹੁੰਦੀਆਂ ਜਿਨ੍ਹਾਂ ਨੂੰ C P U direct access ਨਹੀਂ ਕਰ ਸਕਦਾ ਜਾਂ ਇਹ ਮੈਮਰੀਜ਼ C P U ਨੂੰ ਡਾਇਰੈਕਟਲੀ ਐਕਸੈਸ ਨਹੀਂ ਕਰ ਸਕਦੀਆਂ। ਉਹ ਕਿਉਂ? ਕਿਉਂਕਿ ਪ੍ਰਾਇਮਰੀ ਮੈਮਰੀ ਇੱਕ ਅੰਦਰੂਨੀ ਮੈਮਰੀ ਹੈ। ਇਹਦੇ 'ਚ ਦੋ ਮੈਮਰੀਜ਼ ਆਉਂਦੀਆਂ, ਇੱਕ ਰੈਮ ਤੇ ਇੱਕ ਰੋਮ। ਰੈਮ ਹੁੰਦੀ ਹੈ ਰੈਂਡਮ ਐਕਸੈਸ ਮੈਮਰੀ, ਰੋਮ ਹੁੰਦੀ ਹੈ ਰੀਡ ਓਨਲੀ ਮੈਮਰੀ, ਜਿਹੜੀ C P U ਨਾਲ ਡਾਇਰੈਕਟਲੀ ਜੁੜੀ ਹੁੰਦੀ ਹੈ। But auxiliary memory, secondary memory ਤੇ C D D V D ਇਹ ਡਾਇਰੈਕਟਲੀ C P U ਨਾਲ ਨਹੀਂ ਜੁੜੀਆਂ ਹੁੰਦੀਆਂ, ਜਿਹਦੇ ਕਰਕੇ ਇਹ ਇਹਨੂੰ ਸਿੱਧਾ ਐਕਸੈਸ ਨਹੀਂ ਕਰ ਸਕਦੀਆਂ। ਨੰਬਰ ਪੰਜ, ਕਿਹੜਾ ਪੋਰਟੇਬਲ ਕੰਪਿਊਟਿੰਗ ਡਿਵਾਈਸ ਆਮ ਤੌਰ ਤੇ ਕੈਮਰਾ, ਵੱਡੀ ਸਟੋਰੇਜ ਸਮਰੱਥਾ ਅਤੇ ਹਾਈ ਪ੍ਰੋਸੈਸਿੰਗ ਸਪੀਡ ਵਰਗੀਆਂ ਵਿਸ਼ੇਸ਼ਤਾਵਾਂ ਨਾਲ ਲੈਸ ਹੈ? ਇਸ ਦੇ ਆਪਸ਼ਨ ਨੇ ਮੋਬਾਈਲ, ਟੈਬਲੇਟ ਕੰਪਿਊਟਰ, ਲੈਪਟਾਪ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਆਨਸਰ ਹੈ ਉਪਰੋਕਤ ਸਾਰੇ, ਕਿਉਂਕਿ ਜਿਹੜਾ ਮੋਬਾਈਲ ਹੈ, ਟੈਬ ਹੈ ਜਾਂ ਲੈਪਟਾਪ ਹੈ, ਇਹਨਾਂ 'ਚ ਕੈਮਰਾ ਵੀ ਹੁੰਦਾ ਹੈ। ਵੱਡੀ ਸਟੋਰੇਜ ਸਮਰੱਥਾ ਲਈ ਮੋਬਾਈਲ 'ਚ, ਟੈਬ 'ਚ ਮੈਮਰੀ ਕਾਰਡ ਯੂਜ਼ ਹੁੰਦਾ ਹੈ ਤੇ ਲੈਪਟਾਪ ਦੇ ਵਿੱਚ ਹਾਰਡ ਡਿਸਕ ਯੂਜ਼ ਹੁੰਦੀ ਹੈ। ਸੋ ਆਨਸਰ ਆਏਗਾ ਉਪਰੋਕਤ ਸਾਰੇ। ਅੱਗੇ ਹੈ ਸਹੀ ਜਾਂ ਗਲਤ ਲਿਖੋ। ਤੇ ਪਹਿਲਾ ਹੈ, ਕੰਪਿਊਟਰ ਆਪਣੇ ਆਪ ਕੋਈ ਫੈਸਲਾ ਨਹੀਂ ਲੈ ਸਕਦਾ। ਇਹ ਬਿਲਕੁਲ ਸਹੀ ਹੈ। ਉਹ ਕਿਉਂ? ਕਿਉਂਕਿ ਕੰਪਿਊਟਰ ਇੱਕ ਮਸ਼ੀਨ ਹੈ, ਤਾਂ ਮਸ਼ੀਨ ਆਪਣੇ ਆਪ ਕੋਈ ਵੀ ਡਿਸੀਜਨ ਜਾਂ ਫੈਸਲਾ ਨਹੀਂ ਲੈ ਸਕਦੀ। ਨੰਬਰ ਦੋ, ਨਿੱਜੀ ਕੰਪਿਊਟਰਾਂ ਨੂੰ ਮਾਈਕਰੋ ਕੰਪਿਊਟਰ ਵੀ ਕਿਹਾ ਜਾਂਦਾ ਹੈ। ਇਹ ਬਿਲਕੁਲ ਸਹੀ ਹੈ। ਜਿਹੜੇ ਕੰਪਿਊਟਰ ਆਪਾਂ ਆਪਣੇ ਘਰਾਂ 'ਚ ਵਰਤਦੇ ਹਾਂ ਆਪਣੇ ਪਰਸਨਲ ਕੰਮ ਕਰਨ ਲਈ, ਜਾਂ ਮੰਨ ਲਓ ਸਕੂਲ ਦੀ ਕੰਪਿਊਟਰ ਲੈਬ 'ਚ ਬੱਚੇ ਕੰਪਿਊਟਰ 'ਤੇ ਕੰਮ ਕਰਦੇ ਆ, ਉਹਨਾਂ ਨੂੰ ਨਿੱਜੀ ਕੰਪਿਊਟਰ, ਪੀਸੀ ਜਾਂ ਮਾਈਕਰੋ ਕੰਪਿਊਟਰ ਵੀ ਕਿਹਾ ਜਾਂਦਾ ਹੈ। ਨੰਬਰ ਤਿੰਨ, ਆਊਟਪੁੱਟ ਡਿਵਾਈਸਾਂ ਦੀ ਵਰਤੋਂ ਕੰਪਿਊਟਰ ਜਾਂ ਹੋਰ ਇਲੈਕਟ੍ਰੋਨਿਕ ਡਿਵਾਈਸ ਦੁਆਰਾ ਤਿਆਰ ਕੀਤੀ ਗਈ ਜਾਣਕਾਰੀ ਨੂੰ ਪ੍ਰਦਰਸ਼ਿਤ ਕਰਨ ਲਈ ਕੀਤੀ ਜਾਂਦੀ ਹੈ। ਇਹ ਬਿਲਕੁਲ ਸਹੀ ਹੈ। ਆਊਟਪੁੱਟ ਡਿਵਾਈਸ ਜਾਂ ਜੰਤਰ ਉਹ ਹੁੰਦੇ ਨੇ ਜਿਹੜੇ ਰਿਜ਼ਲਟ ਡਿਸਪਲੇ ਕਰਦੇ ਨੇ, ਨਤੀਜਾ ਦਿਖਾਉਂਦੇ ਨੇ, ਜਿਵੇਂ ਕਿ ਕੰਪਿਊਟਰ ਦੀ ਸਕਰੀਨ ਜਿਹਨੂੰ ਮੋਨੀਟਰ ਕਿਹਾ ਜਾਂਦਾ ਹੈ, ਜਾਂ ਪ੍ਰੋਜੈਕਟਰ ਵੱਡੀ ਸਕਰੀਨ ਤੇ, ਜਾਂ ਵੱਡੀ ਐਲ ਸੀ ਡੀ ਤੇ, ਜਾਂ ਜੇਕਰ ਕਾਗਜ਼ ਤੇ ਡਿਸਪਲੇ ਕਰਨਾ ਹੈ ਤਾਂ ਉਹਦੇ ਲਈ ਪ੍ਰਿੰਟਰ ਵਰਤਿਆ ਜਾਂਦਾ ਹੈ। ਸੋ ਇਹ ਬਿਲਕੁਲ ਸਹੀ ਹੈ ਕਿ ਆਊਟਪੁੱਟ ਯੰਤਰਾਂ ਦੀ ਵਰਤੋਂ ਕੋਈ ਵੀ ਰਿਜ਼ਲਟ ਸ਼ੋ ਕਰਨ ਲਈ ਕੀਤੀ ਜਾਂਦੀ ਹੈ। ਨੰਬਰ ਚਾਰ, ਪ੍ਰਾਇਮਰੀ ਮੈਮਰੀ ਨੂੰ ਆਕਸਿਲਰੀ ਮੈਮਰੀ ਜਾਂ ਐਕਸਟਰਨਲ ਮੈਮਰੀ ਵੀ ਕਿਹਾ ਜਾਂਦਾ ਹੈ। ਇਹ ਬਿਲਕੁਲ ਗਲਤ ਹੈ, ਜਦਕਿ ਜਿਹੜੀ ਪ੍ਰਾਇਮਰੀ ਮੈਮਰੀ ਹੈ ਉਹਨੂੰ ਅੰਦਰੂਨੀ ਮੈਮਰੀ ਕਿਹਾ ਜਾਂਦਾ ਹੈ, ਜਿਹਦੇ 'ਚ ਦੋ ਮੈਮਰੀਜ਼ ਹੁੰਦੀਆਂ, ਰੈਮ ਤੇ ਰੋਮ, ਜਦਕਿ ਐਕਸਿਲਰੀ ਮੈਮਰੀ ਜਾਂ ਐਕਸਟਰਨਲ ਮੈਮਰੀ ਜਿਹੜੀ ਹੈ ਉਹ ਸੈਕੰਡਰੀ ਮੈਮਰੀ ਹੁੰਦੀ ਹੈ, ਨਾ ਕਿ ਪ੍ਰਾਇਮਰੀ ਮੈਮਰੀ। ਸੋ ਇਹ ਬਿਲਕੁਲ ਗਲਤ ਹੈ।
ਨੰਬਰ ਪੰਜ, YouTube, three D ਅਤੇ V R ਡਿਵਾਈਸਾਂ ਮਨੋਰੰਜਨ ਉਦਯੋਗ ਵਿੱਚ ਪ੍ਰਸਿੱਧ ਹਨ। ਇਹ ਬਿਲਕੁਲ ਸਹੀ ਹੈ ਕਿ ਅਸੀਂ ਆਪਣੇ ਐਂਟਰਟੇਨਮੈਂਟ ਲਈ YouTube ਤੇ Videos ਦੇਖਦੇ ਹਾਂ, ਥ੍ਰੀ ਡੀ ਗੇਮਸ ਹੁੰਦੀਆਂ, V R virtual reality, ਇਹ ਵੀ ਗੇਮਸ ਵਿੱਚ ਹੀ ਵਰਤਿਆ ਜਾਂਦਾ ਹੈ। ਸੋ ਇਹ ਮਨੋਰੰਜਨ ਲਈ ਵਰਤੀਆਂ ਜਾਂਦੀਆਂ ਨੇ, ਇਸ ਕਰਕੇ ਇਹ ਬਿਲਕੁਲ ਸਹੀ ਹੈ। ਅੱਗੇ ਹੈ ਪੂਰੇ ਨਾਂ ਲਿਖੋ। ਪਹਿਲਾ ਹੈ ਰੈਮ। ਰੈਮ ਦਾ ਪੂਰਾ ਨਾਮ ਹੈ ਰੈਂਡਮ ਐਕਸੈਸ ਮੈਮਰੀ। ਇਹ ਇੱਕ ਪ੍ਰਾਇਮਰੀ ਮੈਮਰੀ ਹੈ ਤੇ ਪ੍ਰਾਇਮਰੀ ਮੈਮਰੀ ਦੇ ਨਾਲ ਨਾਲ ਇਹ ਰੀਡ ਰਾਈਟ ਮੈਮਰੀ ਹੈ। ਰੀਡ ਰਾਈਟ ਦਾ ਮਤਲਬ ਇਹਦੇ 'ਚ ਆਪਾਂ ਮੈਮਰੀ ਦੇ ਕੰਟੈਂਟ ਨੂੰ ਪੜ੍ਹ ਵੀ ਸਕਦੇ ਹਾਂ ਤੇ ਉਹਨਾਂ ਨੂੰ ਬਦਲ ਵੀ ਸਕਦੇ ਹਾਂ। ਤੇ ਇਹ ਇੱਕ ਟੈਂਪਰੇਰੀ ਮੈਮਰੀ ਹੈ ਜਿਹੜੀ ਕੀ ਹੈ ਕਿ ਆਪਾਂ ਕੰਪਿਊਟਰ ਤੇ ਕੰਮ ਕਰ ਰਹੇ ਹਾਂ, ਮੰਨ ਲਓ ਕੰਮ ਕਰਦੇ ਕਰਦੇ ਲਾਈਟ ਚਲੀ ਜਾਂਦੀ ਹੈ, ਕੰਪਿਊਟਰ ਬੰਦ ਹੋ ਜਾਂਦਾ ਤੇ ਉਹ ਡਾਟਾ ਸੇਵ ਨਹੀਂ ਹੋਵੇਗਾ। ਤੇ ਜਦੋਂ ਇੱਕ ਨਵਾਂ ਮੋਬਾਈਲ ਲੈਂਦੇ ਹਾਂ, ਉਹਦੇ 'ਚ ਵੀ ਆਪਾਂ ਰੈਮ ਚੈੱਕ ਕਰਦੇ ਹਾਂ ਕਿ ਕਿੰਨੇ ਜੀ ਬੀ ਵਾਲਾ ਮੋਬਾਈਲ ਹੈ, ਕਿੰਨੇ ਜੀ ਬੀ ਰੈਮ ਉਹਦੇ 'ਚ, ਚਾਰ ਜੀ ਬੀ ਹੈ, ਅੱਠ ਜੀ ਬੀ ਹੈ, ਸੋਲਾਂ ਜੀ ਬੀ ਹੈ, ਬੱਤੀ ਹੈ ਜਾਂ ਚੌਂਹਠ ਹੈ, ਕਿੰਨੇ ਜੀ ਬੀ ਉਹਦੇ 'ਚ ਰੈਮ ਹੈਗੀ ਹੈ। ਜਿਹੜਾ ਰੈਮ ਹੈ ਉਹ ਸਪੀਡ ਨੂੰ ਵਧਾਉਣ ਦੇ ਕੰਮ ਆਉਂਦੀ ਹੈ ਵੀ ਜਿੰਨੀ ਰੈਮ ਜ਼ਿਆਦਾ ਹੋਏਗੀ ਉਨੀ ਤੁਹਾਡੇ ਮੋਬਾਈਲ ਦੀ ਸਪੀਡ ਜ਼ਿਆਦਾ ਵਧੀਆ ਹੋਵੇਗੀ। ਰੋਮ, ਰੋਮ ਦਾ ਮਤਲਬ ਹੈ ਰੀਡ ਓਨਲੀ ਮੈਮਰੀ। ਇਹ ਵੀ ਇੱਕ ਪ੍ਰਾਇਮਰੀ ਮੈਮਰੀ ਹੈ, ਬਟ ਇਹਦੇ 'ਚ ਆਪਾਂ ਮੈਮਰੀ ਦੇ ਕੰਟੈਂਟ ਨੂੰ ਸਿਰਫ ਪੜ੍ਹ ਸਕਦੇ ਹਾਂ, ਉਸ ਨੂੰ ਬਦਲ ਨਹੀਂ ਸਕਦੇ। ਦੱਸਣਾ ਚਾਹਾਂਗਾ ਕਿ ਕੰਪਿਊਟਰ ਵਿੱਚ ਇੱਕ ਪ੍ਰੋਗਰਾਮ ਹੁੰਦਾ ਬੂਟ ਸਟ੍ਰੈਪ ਲੋਡਰ, ਜਿਹੜਾ ਬੂਟਿੰਗ ਕਰਨ ਦੇ ਕੰਮ ਆਉਂਦਾ ਹੈ। ਜਦੋਂ ਅਸੀਂ ਕੰਪਿਊਟਰ ਨੂੰ ਔਨ ਕਰਦੇ ਹਾਂ, ਪਾਵਰ ਬਟਨ ਦਬਾਉਂਦੇ ਹਾਂ ਤੇ ਸਿੱਧਾ ਸਿਗਨਲ ਜਿਹੜਾ ਹੈ ਉਹ ਜਾਂਦਾ ਹੈ ਰੋਮ ਕੋਲ, ਤੇ ਰੋਮ ਕੀ ਕਰਦਾ ਹੈ? ਕੰਪਿਊਟਰ ਸਿਸਟਮ ਨੂੰ ਇਨੀਸ਼ੀਏਟ ਕਰਦਾ ਹੈ। ਉਸ ਤੋਂ ਬਾਅਦ ਬੂਟਿੰਗ ਦਾ ਕੰਮ ਕੌਣ ਦੇਖਦੀ ਹੈ? ਰੈਮ। ਨੰਬਰ ਤਿੰਨ, C P U। C P U ਦਾ ਪੂਰਾ ਨਾਮ ਹੈ ਸੈਂਟਰਲ ਪ੍ਰੋਸੈਸਿੰਗ ਯੂਨਿਟ। ਇਹਨੂੰ ਕੰਪਿਊਟਰ ਦਾ ਦਿਮਾਗ ਵੀ ਕਿਹਾ ਜਾਂਦਾ ਹੈ ਕਿ ਕੰਪਿਊਟਰ ਦੇ ਅੰਦਰ ਜਿੰਨੀ ਵੀ ਮੈਨੂਪੂਲੇਸ਼ਨ ਹੈ, ਜਿੰਨੀ ਵੀ ਪ੍ਰੋਸੈਸਿੰਗ ਹੈ, ਸਾਰੀ ਕੌਣ ਕਰਦਾ ਹੈ? C P U। Number ਚਾਰ, H D D। H D D ਦਾ ਪੂਰਾ ਨਾਮ ਹੈ ਹਾਰਡ ਡਿਸਕ ਡਰਾਈਵ। ਜਿੱਦਾਂ ਸਾਡੇ ਮੋਬਾਈਲ ਜਾਂ ਟੈਬ ਦੇ ਵਿੱਚ ਮੈਮਰੀ ਕਾਰਡ ਪੈਂਦਾ ਹੈ ਡਾਟਾ ਨੂੰ ਸਟੋਰ ਕਰਨ ਲਈ, ਉਸੇ ਤਰ੍ਹਾਂ ਕੰਪਿਊਟਰ ਦੇ ਅੰਦਰ, ਲੈਪਟਾਪ ਦੇ ਅੰਦਰ ਹਾਰਡ ਡਿਸਕ ਡਰਾਈਵ ਯੂਜ਼ ਹੁੰਦੀ ਹੈ, ਜਿਹਦੇ ਵਿੱਚ ਸਾਡਾ ਜਿਹੜਾ ਡਾਟਾ ਹੈ ਉਹ ਸਟੋਰ ਹੁੰਦਾ ਹੈ। ਨੰਬਰ ਪੰਜ, A L U। A L U ਦਾ ਪੂਰਾ ਨਾਮ ਹੈ ਅਰਥਮੈਟਿਕ ਲੌਜਿਕ ਯੂਨਿਟ। ਕੰਪਿਊਟਰ ਦੇ ਅੰਦਰ ਜਿੰਨੀਆਂ ਵੀ ਗਣਨਾਵਾਂ ਹੈਗੀਆਂ, ਚਾਹੇ ਮੈਥਮੈਟੀਕਲ ਹੈ, ਜਿਵੇਂ ਕਿ ਜਮ੍ਹਾਂ ਘਟਾਓ, ਗੁਣਾ ਭਾਗ ਕਰਨਾ ਹੈ, ਲੌਜੀਕਲ ਮਤਲਬ ਸਹੀ ਗਲਤ ਦਾ ਫੈਸਲਾ ਕਰਨਾ ਹੈ, ਕੋਈ ਡਿਸੀਜਨ ਲੈਣਾ ਹੈ, ਤੇ ਉਹਦੇ ਲਈ ਅਰਥਮੈਟਿਕ ਲੌਜਿਕ ਯੂਨਿਟ ਵਰਤਿਆ ਜਾਂਦਾ ਹੈ ਤੇ ਇਹ C P U ਦਾ ਭਾਗ ਹੈ। ਨੰਬਰ ਛੇ, G B। G B ਦਾ ਪੂਰਾ ਨਾਮ ਹੈ ਗੀਗਾ ਬਾਈਟ। ਜਦੋਂ ਤੁਸੀਂ ਮੋਬਾਈਲ ਲੈਂਦੇ ਹੋ ਔਰ ਤੁਸੀਂ ਦੇਖਦੇ ਹੋ ਕਿ ਮੈਮਰੀ ਕਿੰਨੀ ਹੈ ਜਿਹੜੀ ਡਾਟਾ ਨੂੰ ਪੱਕੇ ਤੌਰ ਤੇ ਸਟੋਰ ਕਰਦੀ ਹੈ, ਕਿ ਇਹਦੇ ਵਿੱਚ ਬੱਤੀ ਜੀ ਬੀ, ਚੌਂਹਠ ਜੀ ਬੀ, ਇੱਕ ਸੌ ਅਠਾਈ ਜੀ ਬੀ, ਦੋ ਸੌ ਛਪੰਜਾ ਜੀ ਬੀ ਤੱਕ ਵੀ ਜਿਹੜੇ ਮੈਮਰੀ ਕਾਰਡ ਹੈ ਉਹ ਆ ਚੁੱਕੇ ਨੇ, ਜਾਂ ਉਹਦੀ ਆਪਣੀ ਇੰਟਰਨਲ ਮੈਮਰੀ ਹੁੰਦੀ ਹੈ ਜਿਹਦੇ 'ਚ ਆਪਾਂ ਡਾਟਾ ਨੂੰ ਪਰਮਾਨੈਂਟਲੀ ਸਟੋਰ ਕਰ ਸਕਦੇ ਹਾਂ। ਤੇ ਜੇਕਰ ਕੰਪਿਊਟਰ ਜਾਂ ਲੈਪਟਾਪ ਹਾਰਡ ਡਿਸਕ ਦੀ ਗੱਲ ਕਰੀਏ ਤੇ ਹਾਰਡ ਡਿਸਕ ਪੰਜ ਸੌ ਬਾਰਾਂ ਜੀ ਬੀ ਵੀ ਹੋ ਸਕਦੀ ਹੈ।
ਅੱਗੇ ਹੈ M B। M B unit ਜਿਹੜੀ ਹੈ, ਇਸ ਦਾ ਪੂਰਾ ਨਾਮ ਹੈ ਮੈਗਾਬਾਈਟ। ਐਮ ਬੀ ਦਾ ਸਾਈਜ਼ ਜਿਹੜਾ ਹੈ ਉਹ ਜੀ ਬੀ ਤੋਂ ਛੋਟਾ ਹੁੰਦਾ ਹੈ। ਸੋ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।